ਦਾ ਅਰਥ ਹੈ ਹੁਣ, ਕਿਉਂਕਿ ਪਿੱਛੋਂ ਬਚਿੱਤਰ ਨਾਟਕ ਦੇ ਵਿੱਚ ਇਹ ਪ੍ਰਸੰਗ ਚੱਲਦਾ ਆ ਰਿਹਾ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਹੁਣ ਮੈਂ ਆਪਣਾ ਇਤਿਹਾਸ, ਆਪਣੀ ਕਥਾ ਜਿਹੜੀ ਹੈ, ਗੁਰੂ ਸਾਹਿਬ ਕਹਿੰਦੇ ਉਹਦਾ ਵਖਿਆਨ ਤੁਹਾਡੇ ਅੱਗੇ ਕਰਨ ਜਾ ਰਿਹਾ ਹਾਂ। ਜਦੋਂ ਇਹ ਪੰਕਤੀ ਕਹੀ ਨਾ ਗੁਰੂ ਸਾਹਿਬ ਨੇ, ਬੜਾ ਰੌਲਾ ਪੈਂਦਾ ਹੈ ਵੀ ਸਿੱਖ ਧਰਮ ਦੇ ਅੰਦਰ ਪੁਨਰ ਜਨਮ ਦਾ ਸਿਧਾਂਤ ਨਹੀਂ ਹੈ, ਬੜੇ ਰੌਲਾ ਪਾਉਣਗੇ ਇਸ ਤਰ੍ਹਾਂ ਦੇ। ਪਰ ਬਾਣੀ ਪੜ੍ਹਨ ਵਾਲਿਆਂ ਨੂੰ ਪਤਾ ਹੈ ਕਿ ਪੁਨਰ ਜਨਮ ਦਾ ਸਿਧਾਂਤ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਹੈ ਤੇ ਗੁਰੂ ਸਾਹਿਬਾਨਾਂ ਨੇ ਵੀ ਦਿੱਤਾ, ਉਸ ਪਾਸੇ ਨਹੀਂ ਜਾਵਾਂਗਾ। ਸਿਰਫ ਹੇਮਕੁੰਟ ਸਾਹਿਬ ਦਾ ਪਾਵਨ ਇਤਿਹਾਸ ਤੇ ਉਹਦੀ ਮਨੁੱਖਤਾ ਨੂੰ, ਇਸ ਧਰਤੀ ਨੂੰ ਦੇਣ ਕੀ ਹੈ ਹੇਮਕੁੰਟ ਸਾਹਿਬ ਦੀ। ਸੱਚੇ ਪਾਤਸ਼ਾਹ ਜੀ ਨੇ ਸ਼ੁਰੂਆਤ ਕੀਤੀ ਕਿ ਅਬ ਮੈਂ ਆਪਣੀ ਕਥਾ ਬਖਾਨੋ, ਪਰ ਫਿਰ ਕਿਹਾ ਤਪ ਸਾਧਤ। ਤਪ ਦਾ ਅਰਥ ਇੱਥੇ ਇਹ ਨਹੀਂ ਲੈਣਾ ਵੀ ਜਿਵੇਂ ਪੁੱਠੇ ਲਟਕ ਕੇ, ਤਪ ਦਾ ਅਰਥ ਵੀ ਕੇਸ ਬੰਨ੍ਹ ਲੈਣੇ ਕਿਸੇ ਚੀਜ਼ ਦੇ ਨਾਲ, ਆਪਣੇ ਸਰੀਰ ਨੂੰ ਦੁੱਖ ਦੇਣੇ, ਉਹ ਤਪ ਨਹੀਂ ਇੱਥੇ। ਇੱਥੇ ਹੈ ਪਰਮਾਤਮਾ ਦੀ ਬੰਦਗੀ, ਉਸ ਵਾਹਿਗੁਰੂ ਨਾਲ ਇੱਕ ਮਿੱਕ ਹੋਣ ਦਾ ਯਤਨ, ਉਹ ਤਪ ਹੈ। ਸੱਚੇ ਪਾਤਸ਼ਾਹ ਕਹਿੰਦੇ, ਵੇਖੋ ਦੋ ਪਾਸੇ ਗੱਲਾਂ ਚੱਲ ਰਹੀਆਂ ਨੇ, ਇਤਿਹਾਸ ਦੋਨਾਂ ਪਾਸਿਆਂ ਦਾ ਨਾਲ ਲੈ ਕੇ ਜਾਣਾ ਪਏਗਾ। ਇੱਕ ਪਾਸੇ ਸ਼ੁਰੂ ਕਰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਂ ਗੁਜਰੀ, ਇਹਨਾਂ ਨੇ ਸ਼ਬਦ ਵਰਤਿਆ ਤਾਤ ਮਾਤ, ਮੇਰੇ ਪਿਤਾ ਜੀ ਤੇ ਮੇਰੇ ਮਾਤਾ ਜੀ। ਤਾਤ ਮਾਤ ਮੁਰ, ਮੁਰ ਦਾ ਅਰਥ ਹੈ ਮੇਰੇ, ਅਲਖ ਅਰਾਧਾ, ਅਲਖ ਜਿਹੜਾ ਨਾਮ ਜਪਿਆ ਜਾਣ ਵਾਲਾ ਵਾਹਿਗੁਰੂ ਪਰਮਾਤਮਾ, ਉਹਦੀ ਆਰਾਧਨਾ ਕਰ ਰਹੇ ਨੇ, ਬੰਦਗੀ ਕਰ ਰਹੇ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰੀ। ਇਹ ਇੱਥੇ ਇਸ ਧਰਤੀ ਦੀ ਗੱਲ ਹੈ, ਸੰਸਾਰ ਦੇ ਅੰਦਰ ਉਹ ਹੇਮਕੁੰਟ ਸਾਹਿਬ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਉਹਨਾਂ ਜਿਹੜੀ ਬੰਦਗੀ ਕੀਤੀ ਨਾ ਗੁਰੂ ਤੇਗ ਬਹਾਦਰ ਸਾਹਿਬ ਮਾਂ ਗੁਜਰੀ ਨੇ, ਕਹਿੰਦੇ ਪਰਮਾਤਮਾ ਪ੍ਰਸੰਨ ਹੋਇਆ, ਖੁਸ਼ ਹੋਇਆ। ਦੋਨੋਂ ਪੈਰਲਲ ਚੱਲ ਰਹੇ ਨੇ ਨਾਲ, ਇਹ ਸਮਝਣਾ ਪਏਗਾ ਸਾਨੂੰ। ਇੱਧਰ ਪਰਮਾਤਮਾ ਪ੍ਰਸੰਨ ਹੈ ਇਸ ਜੋੜੇ ਦੇ ਉੱਪਰ, ਉਧਰ ਪਰਮਾਤਮਾ ਪ੍ਰਸੰਨ ਹੈ ਹੇਮਕੁੰਟ ਸਾਹਿਬ ਦੀ ਧਰਤੀ ਤੇ ਪਿਛਲੇ ਜਨਮ ਦੇ ਅੰਦਰ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਬੰਦਗੀ ਕਰ ਰਹੇ ਨੇ। ਦੋਨਾਂ ਪਾਸਿਆਂ ਦੀ ਪ੍ਰਸੰਨਤਾ ਇਕੱਠੀ ਹੋ ਰਹੀ ਹੈ, ਖੁਸ਼ੀ ਇਕੱਠੀ ਹੋ ਰਹੀ ਹੈ, ਰਹਿਮਤ ਇਕੱਠੀ ਹੋ ਰਹੀ ਹੈ। ਪਾਤਸ਼ਾਹ ਕਹਿੰਦੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਫਿਰ ਉਸ ਧਰਤੀ ਦੇ ਵੱਲ ਇਸ਼ਾਰਾ ਕੀਤਾ।
ਉਸ ਜਗ੍ਹਾ ਬਾਰੇ ਦੱਸਿਆ, ਕਿਉਂਕਿ ਦੱਸਣਾ ਪਏਗਾ ਵੀ ਉਹ ਜਗ੍ਹਾ ਕਿੱਥੇ ਹੈ। ਤਪ ਸਾਧਤ ਜਿਹ, ਜਿਹ ਸ਼ਬਦ ਦੇ ਜਿੱਥੇ, ਇਹਦੇ ਅਰਥ ਬਣਦੇ ਨੇ ਜਿੱਥੇ। ਤਪ ਕਰਦਿਆਂ, ਬੰਦਗੀ ਕਰਦਿਆਂ ਜਿੱਥੇ ਰਹਿਮਤਾਂ ਹੋਈਆਂ, ਪਰਮਾਤਮਾ ਦੀ ਪ੍ਰਾਪਤੀ ਹੋਈ। ਇਹ ਜਿਹੜਾ ਹੈ ਨਾ ਸ਼ਬਦ ਜਿਹ, ਇਸ ਜਿਹ ਸ਼ਬਦ ਦੀ ਵਿਆਖਿਆ ਅੱਗੇ ਹੋ ਰਹੀ ਹੈ ਵੀ ਉਹ ਜਿਹ ਹੈ ਕਿੱਥੇ। ਕਹਿੰਦੇ ਹੇਮ ਕੁੰਟ ਪਰਬਤ ਹੈ ਜਹਾਂ। ਸ਼ਬਦ ਵੈਸੇ ਹੈ ਕੁੰਡ, ਕੁੰਡ ਕਹਿੰਦੇ ਨੇ ਸਰੋਵਰ ਨੂੰ, ਕੁੰਡ ਸ਼ਬਦ ਹੈ। ਕੁੰਡ ਸ਼ਬਦ ਪਿੰਡਾਂ ਦੇ ਵਿੱਚ ਆਮ ਹੀ ਵਰਤਿਆ ਜਾਂਦਾ ਹੈ। ਪਾਣੀ ਦਾ ਕੁੰਡ ਆਪਾਂ ਕਹਿ ਦਿੰਦੇ ਹਾਂ, ਪਾਣੀ ਦਾ, ਜਿੱਥੇ ਪਾਣੀ ਦਾ ਇਕੱਠ ਹੋਵੇ, ਸਿੱਧੇ ਸ਼ਬਦਾਂ ਵਿੱਚ ਇਹਦੇ ਅਰਥ ਕਰੀਏ। ਗੁਰੂ ਸਾਹਿਬ ਕਹਿੰਦੇ ਵੀ ਜਿੱਥੇ ਇਹ ਰਹਿਮਤ ਹੋਈ ਨਾ, ਉਸ ਜਗ੍ਹਾ ਦਾ ਨਾਮ ਹੈ ਹੇਮ ਕੁੰਡ। ਹਿਮ ਬਰਫ਼ ਦਾ ਸਰੋਵਰ, ਪਰਬਤ ਹੈ ਜਹਾਂ। ਫਿਰ ਦੇਖੋ, ਦੱਸਣਾ ਤੇ ਪਏਗਾ ਵੀ ਉਹ ਹੈ ਕਿੱਥੇ ਆ, ਕਿਉਂਕਿ ਜੇ ਆਪਣਾ ਇਤਿਹਾਸ ਗੁਰੂ ਸਾਹਿਬ ਲਿਖ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ ਵੀ ਸਿੱਖ ਉਸ ਪਾਸੇ ਨੂੰ ਜਾਣਗੇ ਜ਼ਰੂਰ, ਉਹਨੂੰ ਲੱਭਣਗੇ। ਫਿਰ ਉਹਦੇ ਬਾਰੇ ਦੱਸ ਰਹੇ ਨੇ ਨਿਸ਼ਾਨੀਆਂ ਕਿ ਸਪਤ ਸ੍ਰਿੰਗ ਸੋਭਿਤ ਹੈ ਤਾਂ, ਸਪਤ ਸੱਤ, ਸ੍ਰਿੰਗ ਚੋਟੀਆਂ, ਪਹਾੜ, ਸੱਤ ਪਹਾੜ ਦੀਆਂ ਚੋਟੀਆਂ ਜਿਹਦੇ ਆਸੇ-ਪਾਸੇ ਸ਼ੋਭਦੀਆਂ ਹਨ, ਸੁੰਦਰ ਲੱਗਦੀਆਂ ਹਨ। ਜਿਹ ਬਿਧ ਮੋਹਿ ਆਨੋ, ਜਿਹ ਹੇਮਕੁੰਡ, ਜਿਹਦੇ ਆਸੇ-ਪਾਸੇ ਸੱਤ ਪਹਾੜ ਹਨ। ਹੁਣ ਉਸ ਜਗ੍ਹਾ ਤੇ ਪਰਮਾਤਮਾ ਦੀ ਬੰਦਗੀ ਹੋ ਰਹੀ ਹੈ, ਉਸ ਜਗ੍ਹਾ ਤੇ ਪਰਮਾਤਮਾ ਦੀ ਭਗਤੀ ਹੋ ਰਹੀ ਹੈ। ਹੁਣ ਤੇ ਪਰਮਾਤਮਾ ਦੀ ਬੰਦਗੀ ਕਰਦਿਆਂ, ਪਰਮਾਤਮਾ ਦੀ ਭਗਤੀ ਕਰਦਿਆਂ ਹੋਇਆ ਕੀ? ਕਿਉਂਕਿ ਵਿੱਚੋਂ ਵਿੱਚ ਮੈਂ ਬੇਨਤੀ ਕਰਾਂਗਾ, ਸਮਾਂ ਬੜੀ ਛੇਤੀ ਦੌੜਦਾ ਜਾਣਾ ਹੈ, ਕਿਉਂਕਿ ਪੈਰਲਲ ਲੈ ਕੇ ਚੱਲ ਰਹੇ ਆਪਾਂ, ਇਹ ਧਿਆਨ ਰੱਖਣਾ, ਥੱਲੇ ਵੀ ਤੇ ਉੱਥੇ ਵੀ, ਉੱਪਰ ਵੀ। ਗੁਰੂ ਸਾਹਿਬ ਜੀ ਨੇ ਜਿਹੜੇ ਬੋਲ ਕਹੇ ਨਾ, ਕਹਿੰਦੇ ਵੀ ਸਮਾਂ ਨਿਕਲਦਾ ਗਿਆ, ਇੱਕ ਦਿਨ ਜੇ ਪਰਮਾਤਮਾ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਂ ਗੁਜਰੀ ਤੇ ਪ੍ਰਸੰਨ ਹੋਇਆ ਹੈ ਨਾ, ਤੇ ਕਹਿੰਦੇ ਫਿਰ ਪਰਮਾਤਮਾ ਇੱਕ ਦਿਨ ਮੇਰੇ ਤੇ ਵੀ ਪ੍ਰਸੰਨ ਹੋ ਗਿਆ।
ਬੋਲੇ ਸੋ ਨਿਹਾਲ।
ਉਹ ਬੰਦਗੀ ਜਿਹੜੀ ਹੈ ਨਾ, ਉਸ ਬੰਦਗੀ ਦਾ ਫਲ ਮਿਲਣਾ ਸੀ ਉਸ ਦਿਨ। ਤੇ ਜਦੋਂ ਬੰਦਗੀ ਦਾ ਫਲ ਮਿਲਿਆ, ਜਦੋਂ ਪਰਮਾਤਮਾ ਆਹਮਣੇ ਸਾਹਮਣੇ, ਸਾਹਮਣੇ ਆ ਕੇ ਖੜਾ ਹੋ ਗਿਆ। ਕੁਝ ਇਤਿਹਾਸਕਾਰ ਜਿਹੜੇ ਨੇ ਨਾ, ਕਿਉਂਕਿ ਜਦੋਂ ਭਾਈ ਮੋਹਨ ਸਿੰਘ ਜੀ ਇਸ ਪਾਸੇ ਆਏ, ਹੋਰ ਬੜੇ ਸਿੰਘ ਆਏ, ਭਾਈ ਵੀਰ ਸਿੰਘ ਦੀ ਬਹੁਤ ਵੱਡੀ ਦੇਣ ਹੈ। ਜਦੋਂ ਭਾਈ ਮੋਹਨ ਸਿੰਘ ਆਏ, ਪਹਿਲਾਂ ਉਹ ਬਦਰੀਨਾਥ ਵਾਲੇ ਪਾਸੇ ਗਏ ਸਨ। ਬਦਰੀਨਾਥ ਤੋਂ ਵਾਪਸ ਆਏ ਪਾਂਡੁਕੇਸ਼ਵਰ, ਕਿਉਂਕਿ ਪਾਂਡਵਾਂ ਦੇ ਨਾਲ ਇਸ ਧਰਤੀ ਦਾ ਸੰਬੰਧ ਬੜਾ ਪੁਰਾਣਾ ਹੈ।
ਗੋਬਿੰਦ ਘਾਟ ਆਪਾਂ ਜਾਂਦੇ ਹਾਂ, ਗੋਬਿੰਦ ਘਾਟ ਤੋਂ ਅਗਲਾ ਪਿੰਡ ਦਾ ਨਾਂ ਹੈ ਪਾਂਡੁਕੇਸ਼ਵਰ। ਉੱਥੇ ਹਾਥੀ ਦੇ ਆਕਾਰ ਦਾ ਪਹਾੜ ਬਣਿਆ, ਥੋੜ੍ਹਾ ਜਿਹਾ ਵੀ ਅੱਗੇ ਜਾ ਕੇ ਦੇਖਿਓ। ਪਾਂਡੁਕੇਸ਼ਵਰ ਪਾਂਡਵਾਂ ਨੇ ਆਪਣਾ ਟਿਕਾਣਾ ਕੀਤਾ ਸੀ ਉੱਥੇ। ਕਹਿੰਦੇ ਮੋਦਨ ਸਿੰਘ ਕਹਿੰਦੇ ਜਦੋਂ ਪਾਂਡੁਕੇਸ਼ਵਰ ਵਾਲੀ ਧਰਤੀ ਤੇ ਆਏ ਤੇ ਲੋਕ, ਕਿਉਂਕਿ ਉਸ ਦਿਨ ਰੱਖੜ ਪੁੰਨਿਆ ਦੇ ਦਿਨ ਸਨ, ਰੱਖੜੀ ਵਾਲਾ ਦਿਨ, ਰੱਖੜ ਪੁੰਨਿਆ ਆਪਾਂ ਮਨਾਉਂਦੇ ਹਾਂ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਤੇ। ਕਹਿੰਦੇ ਰੱਖੜ ਪੁੰਨਿਆ ਦਾ ਦਿਨ ਏ ਤੇ ਲੋਕ ਬੜੀ ਭਾਰੀ ਗਿਣਤੀ ਵਿੱਚ ਇਕੱਠ ਕਰਕੇ ਉਸ ਪਹਾੜ ਤੇ ਚੜ੍ਹ ਰਹੇ ਨੇ। ਤੇ ਭਾਈ ਮੋਦਨ ਸਿੰਘ ਕਹਿੰਦੇ ਮੈਂ ਪੁੱਛਿਆ ਵੀ ਤੁਸੀਂ ਕਿੱਥੇ ਜਾ ਰਹੇ ਹੋ? ਕਹਿੰਦੇ ਅਸੀਂ ਜਾ ਰਹੇ ਹਾਂ ਲੋਕਪਾਲ ਵੱਲ, ਸਾਡਾ ਲੋਕਪਾਲ ਹੈ ਇੱਥੇ। ਲੋਕ ਸਿੱਧੇ ਜਿਹੇ ਅਰਥ ਨੇ, ਲੋਕਪਾਲ ਲੋਕਾਂ ਨੂੰ ਪਾਲਣ ਵਾਲਾ। ਦੇਖੋ, ਮੈਂ ਕੁਛ ਕੁਛ ਤੁਹਾਨੂੰ ਬੇਨਤੀਆਂ ਨਾਲ ਨਾਲ ਜ਼ਰੂਰ ਕਰਦਾ ਜਾਵਾਂਗਾ, ਇੱਥੇ ਥੋੜ੍ਹਾ ਜਿਹਾ ਵਿਸ਼ਰਾਮ ਦੇਵਾਂਗਾ ਮੈਂ। ਜਦੋਂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੰਦੇੜ ਦੀ ਧਰਤੀ ਤੇ ਪਹੁੰਚੇ ਨੇ ਨਾ, ਇਹ ਆਰੰਭਤਾ ਹੈ ਜੀਵਨ ਦੀ। ਆਰੰਭਤਾ ਤੋਂ ਪਹਿਲਾਂ ਇੱਥੇ ਜੀਵਨ ਦੀ ਸੰਪੂਰਨਤਾ ਸਿਰਫ ਸਰੀਰਕ ਤੌਰ ਤੇ ਹੈ। ਨੰਦੇੜ ਦੀ ਧਰਤੀ ਤੇ ਪਹੁੰਚੇ, ਜਿੱਥੇ ਲੰਗਰ ਸਾਹਿਬ ਹੈ ਨਾ, ਲੰਗਰ ਸਾਹਿਬ ਦੇ ਪਿਛਲੇ ਪਾਸੇ ਅੱਜ ਵੀ ਛਾਉਣੀ ਹੈ ਉੱਥੇ। ਇੱਥੋਂ ਗੁਰੂ ਸਾਹਿਬ ਨੇ ਤੀਰ ਚਲਾਇਆ। ਮੈਂ ਸੰਖੇਪ ਵਿੱਚ ਬੇਨਤੀ ਕਰਾਂਗਾ, ਤੀਰ ਚਲਾਇਆ ਤੇ ਸਿੱਖਾਂ ਨੂੰ ਆਖਿਆ ਵੀ ਤੀਰ ਜਿੱਥੇ ਵੱਜੇਗਾ ਨਾ, ਤੀਰ ਜਿੱਥੇ ਲੱਗੇਗਾ ਉਸ ਜਗ੍ਹਾ ਨੂੰ ਖਰੀਦ ਲੈਣਾ, ਮੁੱਲ ਪੈਸੇ ਦੇ ਕੇ ਨਾ, ਮੁੱਲ ਦੇ ਕੇ ਉਸ ਜਗ੍ਹਾ ਨੂੰ ਖਰੀਦ ਲੈਣਾ। ਸਿੱਖ ਗਏ ਤੇ ਤੀਰ ਮਸੀਤ ਨੂੰ ਲੱਗਾ ਜਾ ਕੇ।